ਗਲੀਆਂ ਜਿਹੜੀਆਂ ਗੁਜਰਪੁਰਾ ਇਲਾਕੇ ਦੀਆਂ ਕਾਫੀ ਤੰਗ ਨੇ, bulldozer ਦੇ ਨਾਲ ਤੋੜਨ ਦੀ ਥੱਲਿਓਂ ਪ੍ਰੋਜੈਕਸ਼ਨ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ, ਪਰ ਗਲੀਆਂ ਭੀੜੀਆਂ ਹੋਣ ਦੇ ਚੱਲਦਿਆਂ ਜਿਹੜੀ ਹੈ ਉਹ bulldozer ਦੇ ਨਾਲ ਪ੍ਰੋਪਰ ਕਾਰਵਾਈ ਨਹੀਂ ਹੋ ਸਕੀ। ਤਾਂ ਹੁਣ ਜਿਹੜੀਆਂ ਟੀਮਾਂ ਨੇ ਉਹਨਾਂ ਵੱਲੋਂ ਹਥੌੜਿਆਂ, ਵੱਡੇ ਵੱਡੇ ਹਥੌੜਿਆਂ ਦੀ ਮਦਦ ਦੇ ਨਾਲ ਜਿਹੜਾ ਇਸ ਮਕਾਨ ਨੂੰ ਤੋੜਿਆ ਜਾ ਰਿਹਾ। ਬਿੱਲੀ ਨਾਮ ਦਾ ਨਸ਼ਾ ਤਸਕਰ ਦਾ ਘਰ ਜਿਹੜਾ ਦੱਸਿਆ ਜਾ ਰਿਹਾ, ਜਿਸ ਦੇ ਖਿਲਾਫ 4 ਐਨਡੀਪੀਐਸ ਦੇ ਮਾਮਲੇ ਜਿਹੜੇ ਨੇ ਉਹ ਦਰਜ ਦੱਸੇ ਜਾ ਰਹੇ ਨੇ। ਕਈ ਮਾਵਾਂ ਦੇ ਪੁੱਤ ਤੇ ਕਈ ਮਾਵਾਂ ਦੀਆਂ ਕੁੱਖਾਂ ਨੂੰ ਉਜਾੜ ਕੇ ਇਹ ਨਸ਼ਾ ਤਸਕਰਾਂ ਨੇ ਇਹ ਮਹਿਲ ਜਿਹੜੇ ਖੜੇ ਕੀਤੇ ਨੇ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਜ਼ਮੀਨ ਦੋਜ਼ ਜਿਹੜਾ ਉਹ ਕੀਤਾ ਜਾਵੇਗਾ ਔਰ ਇਹ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਮਕਾਨ ਦੇ ਮਾਲਕ ਪਰਮਜੀਤ ਕੌਰ ਨੇ ਬੇਸ਼ੱਕ ਕਿਹਾ ਕਿ ਉਸ ਦੇ ਲੜਕੇ ਬਿੱਲੀ ਦਾ ਇਸ ਮਕਾਨ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਜਦੋਂ ਉਸਨੇ ਮਕਾਨ ਬਣਾਇਆ ਤਾਂ ਇੱਕ ਵੀ ਰੁਪਈਆ ਉਸਨੇ ਆਪਣੇ ਲੜਕੇ ਦਾ ਜਿਹੜਾ ਉਹ ਇਸ ਦੇ ਵਿੱਚ ਖਰਚ ਨਹੀਂ ਕੀਤਾ। ਸਤਿ ਸ਼੍ਰੀ ਅਕਾਲ, ਰੋਜ਼ਾਨਾ spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਅੰਮ੍ਰਿਤਸਰ ਦੇ ਗੁੱਜਰਪੁਰਾ ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ punjab ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਛੇੜੇ ਗਏ ਯੁੱਧ ਦੇ ਤਹਿਤ ਜਿਹੜੀ ਹੈ ਉਹ ਪੀਲਾ ਪੰਜਾ ਇੱਕ ਵਾਰ ਫਿਰ ਪੁਲਿਸ ਤੇ ਨਗਰ ਨਿਗਮ ਦਾ ਚੱਲਦਾ ਹੋਇਆ ਅੰਮ੍ਰਿਤਸਰ ਦੇ ਵਿੱਚ ਨਜ਼ਰ ਆ ਰਿਹਾ। ਤਸਵੀਰਾਂ ਉਹ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨਸ਼ਾ ਤਸਕਰ ਬਿੱਲੀ ਦੇ ਘਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਨਗਰ ਨਿਗਮ ਤੇ ਪੁਲਿਸ ਦੀ ਟੀਮ ਜਿਹੜੀ ਹੈ ਇੱਥੇ ਪਹੁੰਚੀ ਹੋਈ ਹੈ ਔਰ ਉਸ ਵੱਲੋਂ ਇਸ ਮਕਾਨ ਨੂੰ ਜਿਹੜਾ ਜ਼ਮੀਨ ਦੋਚ ਕੀਤਾ ਜਿਹੜਾ ਜਿਹੜੀ ਪ੍ਰੋਜੈਕਸ਼ਨ ਅੱਗੇ ਵਧਾਈ ਗਈ ਸੀ, ਫਿਲਹਾਲ ਉਸ ਨੂੰ ਹਥੌੜਿਆਂ ਦੇ ਨਾਲ ਜਿਹੜਾ ਫਿਲਹਾਲ ਤੋੜਿਆ ਜਾ ਰਿਹਾ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੀ ਸਕਰੀਨ ਤੇ ਨੇ, ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ punjab police ਤੇ ਨਗਰ ਨਿਗਮ ਦੀਆਂ ਟੀਮਾਂ ਜਿਹੜੀਆਂ ਨੇ ਇਸ ਵਕਤ ਅੰਮ੍ਰਿਤਸਰ ਦੇ ਇਲਾਕੇ ਦੇ ਵਿੱਚ ਪਹੁੰਚੀਆਂ ਹੋਈਆਂ ਨੇ ਔਰ ਉਹਨਾਂ ਵੱਲੋਂ ਗੁੱਜਰਪੁਰਾ ਇਲਾਕਾ ਦੱਸਿਆ ਜਾ ਰਿਹਾ ਔਰ ਗਲੀ ਨੰਬਰ 1 ਦੀਆਂ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੀ ਸਕਰੀਨ ਤੇ ਇਸ ਵਕਤ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੁਲਿਸ ਵੱਲੋਂ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਹੈ। ਔਰ ਸਭ ਤੋਂ ਪਹਿਲਾਂ ਗੱਲ ਇਹ ਹੈ ਕਿ ਗਲੀਆਂ ਜਿਹੜੀਆਂ ਗੁੱਜਰਪੁਰਾ ਇਲਾਕੇ ਦੀਆਂ ਕਾਫੀ ਤੰਗ ਨੇ, bulldozer ਦੇ ਨਾਲ ਤੋੜਨ ਦੀ ਥੱਲਿਓਂ ਪ੍ਰੋਜੈਕਸ਼ਨ ਕੋਸ਼ਿਸ਼ ਜ਼ਰੂਰ ਕੀਤੀ ਗਈ ਸੀ, ਪਰ ਗਲੀਆਂ ਭੀੜੀਆਂ ਹੋਣ ਦੇ ਚੱਲਦਿਆਂ ਜਿਹੜੀ ਹੈ ਉਹ bulldozer ਦੇ ਨਾਲ ਪ੍ਰੋਪਰ ਕਾਰਵਾਈ ਨਹੀਂ ਹੋ ਸਕੀ। ਤਾਂ ਹੁਣ ਜਿਹੜੀਆਂ ਟੀਮਾਂ ਨੇ ਉਹਨਾਂ ਵੱਲੋਂ ਹਥੌੜਿਆਂ, ਵੱਡੇ ਵੱਡੇ ਹਥੌੜਿਆਂ ਦੀ ਮਦਦ ਦੇ ਨਾਲ ਜਿਹੜਾ ਇਸ ਮਕਾਨ ਨੂੰ ਤੋੜਿਆ ਜਾ ਰਿਹਾ। ਫਿਲਹਾਲ ਜੇਕਰ ਗੱਲ ਕਰੀਏ ਤਾਂ ਇਹ ਬਿੱਲੀ ਨਾਮ ਦਾ ਨਸ਼ਾ ਤਸਕਰ ਦਾ ਘਰ ਜਿਹੜਾ ਦੱਸਿਆ ਜਾ ਰਿਹਾ, ਜਿਸ ਦੇ ਖਿਲਾਫ 4 ਐਨਡੀਪੀਐਸ ਦੇ ਮਾਮਲੇ ਜਿਹੜੇ ਨੇ ਉਹ ਦਰਜ ਦੱਸੇ ਜਾ ਰਹੇ ਨੇ। ਔਰ ਜੇਕਰ ਗੱਲ ਕਰੀਏ ਬਿੱਲੀ ਦੀ ਮਾਂ ਪਰਮਜੀਤ ਕੌਰ ਦੀ, ਤਾਂ ਉਸਨੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਕਿਹਾ ਕਿ ਉਸ ਦਾ ਉਸ ਦੇ ਲੜਕੇ ਦੇ ਨਾਲ ਕੋਈ ਵੀ ਤਾਲੁਕਾਤ ਨਹੀਂ ਹੈ। ਉਸ ਨੇ ਆਪਣੇ ਲੜਕੇ ਨੂੰ ਜਿਹੜਾ ਉਹ ਬੇਦਖਲ ਕੀਤਾ ਹੋਇਆ ਔਰ ਉਸ ਦੀ ਘਰ ਵਾਲੇ ਦੀ ਮਿਹਨਤ ਦੀ ਕਮਾਈ ਦੇ ਨਾਲ ਇਸ ਮਕਾਨ ਨੂੰ ਜਿਹੜਾ ਉਹ ਬਣਾਇਆ ਗਿਆ ਸੀ ਔਰ ਉਸ ਦੇ ਘਰ ਵਾਲੇ ਨੇ ਜਿਹੜੀ ਆ ਉਹ 30 ਸਾਲ ਨਗਰ ਨਿਗਮ ਦੀ ਨੌਕਰੀ ਕੀਤੀ ਹੈ। ਜਦੋਂ ਰਿਟਾਇਰ ਹੋਇਆ ਤਾਂ ਉਸ ਨੂੰ 19 ਲੱਖ ਰੁਪਇਆ ਜਿਹੜਾ ਨਗਰ ਨਿਗਮ ਤੋਂ ਮਿਲਿਆ, ਤਾਂ ਫਿਰ ਇਹ ਮਕਾਨ ਉਸਨੇ ਜਿਹੜਾ ਉਹ ਬਣਾਇਆ। ਪਰ ਪੁਲਿਸ ਦੀਆਂ ਟੀਮਾਂ ਜਦੋਂ ਵੀ ਕਿਸੇ ਜਗ੍ਹਾ ਤੇ ਪਹੁੰਚਦੀਆਂ ਨੇ ਜਾਂ ਨਗਰ ਨਿਗਮ ਦੀਆਂ ਟੀਮਾਂ ਨੂੰ ਨਾਲ ਲੈ ਕੇ ਕਿਸੇ ਵੀ ਜਗ੍ਹਾ ਤੇ ਅਜਿਹੇ ਕਾਰਵਾਈ ਕਰਨ ਲਈ ਪਹੁੰਚਦੇ ਤਾਂ ਉਹਨਾਂ ਵੱਲੋਂ ਵੀ ਪਹਿਲਾਂ ਪੂਰੀ ਜਾਂਚ ਜਿਹੜੀ ਆ ਉਹ ਕੀਤੀ ਜਾਂਦੀ ਹੈ। ਜਾਂਚ ਕਰਨ ਤੋਂ ਬਾਅਦ ਹੀ ਜਿਹੜੀ ਆ ਕੋਈ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ। ਤਸਵੀਰਾਂ ਇਸ ਵਕਤ ਤੁਹਾਡੀ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਜਿਹੜੀ ਆ ਨਗਰ ਨਿਗਮ ਅੰਮ੍ਰਿਤਸਰ ਤੇ ਪੁਲਿਸ ਦੀ ਟੀਮਾਂ ਜਿਹੜੀਆਂ ਉਹ ਕਾਰਵਾਈ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਨਸ਼ਾ ਤਸਕਰਾਂ ਦੇ ਖਿਲਾਫ ਪੂਰੇ punjab ਦੇ ਵਿੱਚ ਛੇੜੇ ਗਏ ਇਸ ਯੁੱਧ ਦੇ ਤਹਿਤ ਹੁਣ ਅੱਜ ਵਾਰੀ ਅੰਮ੍ਰਿਤਸਰ ਦੇ ਇਲਾਕਾ ਗੁਜਰਪੁਰਾ ਦੇ ਇਸ ਬਿੱਲੀ ਨਾਮ ਦੇ ਤਸਕਰ ਦੇ ਘਰ ਦੀ ਹੈ, ਜਿੱਥੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਕਿ ਉਕਤ ਜਿਹੜਾ ਉਹ ਤਸਕਰ ਆ, ਉਸ ਦੇ ਖਿਲਾਫ ਕਈ ਮਾਮਲੇ ਜਿਹੜੇ ਐਨਡੀਪੀਐਸ ਦੇ ਤਹਿਤ ਦਰਜ ਨੇ ਔਰ ਹੁਣ ਉਸ ਦੀ ਮਕਾਨ ਨੂੰ ਜਿਹੜਾ ਉਹ ਜ਼ਮੀਨ ਦੋਜ ਕੀਤਾ ਜਾ ਰਿਹਾ। ਔਰ ਜਿਵੇਂ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪਹਿਲਾਂ ਹੀ ਕਿਹਾ ਸੀ ਕਿ ਕਾਰਵਾਈ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ punjab ਦੇ ਸਾਰੇ ਨਸ਼ਾ ਤਸਕਰਾਂ ਦੇ ਘਰ ਜਿਹੜੇ ਉਹਨਾਂ ਨੇ ਇਹ ਕਾਲੀ ਕਮਾਈ ਕਰਕੇ ਬਣਾਏ ਨੇ, ਉਹਨਾਂ ਨੂੰ ਜਿਹੜਾ ਉਹ ਜ਼ਮੀਨ ਦੋਜ ਨਹੀਂ ਕਰ ਦਿੱਤਾ ਜਾਂਦਾ, ਕਿਉਂਕਿ ਕਈ ਮਾਵਾਂ ਦੇ ਪੁੱਤ ਤੇ ਕਈ ਮਾਵਾਂ ਦੀਆਂ ਕੁੱਖਾਂ ਨੂੰ ਉਜਾੜ ਕੇ ਇਹ ਨਸ਼ਾ ਤਸਕਰਾਂ ਨੇ ਇਹ ਮਹਿਲ ਜਿਹੜੇ ਖੜੇ ਕੀਤੇ ਨੇ, ਇਹਨਾਂ ਨੂੰ ਹਰ ਹਾਲਤ ਦੇ ਵਿੱਚ ਜ਼ਮੀਨ ਦੋਜ ਜਿਹੜਾ ਉਹ ਕੀਤਾ ਜਾਵੇਗਾ ਔਰ ਇਹ ਕਾਰਵਾਈ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਸਵੀਰ ਤੁਹਾਡੀ ਸਕਰੀਨ ਤੇ ਆ, ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਦੇ ਨਾਲ ਨਗਰ ਨਿਗਮ ਤੇ ਪੁਲਿਸ ਦੀਆਂ ਟੀਮਾਂ ਫਿਲਹਾਲ ਕਾਰਵਾਈ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕੁੱਲ ਮਿਲਾ ਕੇ ਵੇਖਿਆ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਤੀਸਰੀ ਕਾਰਵਾਈ ਹੈ ਔਰ ਲਗਾਤਾਰ ਇਹ ਕਾਰਵਾਈਆਂ ਜਿਹੜੀਆਂ ਨੇ ਉਹ ਜਾਰੀ ਨੇ ਔਰ ਪੁਲਿਸ ਨਗਰ ਨਿਗਮ ਦੀਆਂ ਟੀਮਾਂ ਦੇ ਨਾਲ ਰਲ ਕੇ ਇਹ ਕਾਰਵਾਈਆਂ ਨੂੰ ਅਮਲ ਦੇ ਵਿੱਚ ਲੈ ਕੇ ਆ ਰਹੀ ਹੈ। ਮਕਾਨ ਦੇ ਮਾਲਕ ਪਰਮਜੀਤ ਕੌਰ ਨੇ ਬੇਸ਼ੱਕ ਕਿਹਾ ਕਿ ਉਸ ਦੇ ਲੜਕੇ ਬਿੱਲੀ ਦਾ ਇਸ ਮਕਾਨ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਜਦੋਂ ਉਸਨੇ ਮਕਾਨ ਬਣਾਇਆ ਤਾਂ ਇੱਕ ਵੀ ਰੁਪਈਆ ਉਸਨੇ ਆਪਣੇ ਲੜਕੇ ਦਾ ਜਿਹੜਾ ਉਹ ਇਸ ਦੇ ਵਿੱਚ ਖਰਚ ਨਹੀਂ ਕੀਤਾ, ਪਰ ਪੁਲਿਸ ਪੂਰੀ ਜਾਂਚ ਤੋਂ ਬਾਅਦ ਪਹੁੰਚਦੀ ਹੈ ਤਾਂ ਪੁਲਿਸ ਵੱਲੋਂ ਹੁਣ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖੋ ਕਿਸ ਕਦਰ ਪੂਰੇ ਮਕਾਨ ਦੇ ਅਗਲੇ ਹਿੱਸੇ ਨੂੰ ਜਿਹੜਾ ਫਿਲਹਾਲ, ਮਾਫ ਕਰਨਾ, ਜਿਹੜਾ ਤੋੜਿਆ ਜਾ ਰਿਹਾ ਔਰ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਤੱਕ ਇਲਾਕੇ ਦੇ ਤਸਕਰਾਂ ਨੂੰ, ਅੰਮ੍ਰਿਤਸਰ ਦੇ ਤਸਕਰਾਂ ਨੂੰ ਦੀ ਬਣਾਈ ਹੋਈ ਇਹ 2 ਨੰਬਰ ਦੀ ਜਾਇਦਾਦ ਨੂੰ ਉਹ ਪੂਰੀ ਤਰ੍ਹਾਂ ਦੇ ਨਾਲ ਜ਼ਮੀਨਦੋਜ਼ ਨਹੀਂ ਕਰ ਦਿੰਦੇ ਤੇ ਉਦੋਂ ਤੱਕ ਇਹ ਕਾਰਵਾਈਆਂ ਜਿਹੜੀਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਫਿਲਹਾਲ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਇਲਾਕਾ ਗੁੱਜਰਪੁਰਾ ਦੀਆਂ ਨੇ, ਜਿਹੜੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਔਰ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਹਦਾਇਤਾਂ ਦੇ ਮੁਤਾਬਕ ਪੂਰੇ punjab ਦੇ ਅੰਦਰ ਪੁਲਿਸ ਵੱਲੋਂ ਨਗਰ ਨਿਗਮ ਦੇ ਨਾਲ ਮਿਲ ਕੇ ਜਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਨਾਲ ਮਿਲ ਕੇ ਇਹ ਕਾਰਵਾਈਆਂ ਜਿਹੜੀਆਂ ਨੇ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਤੇ ਨਜਾਇਜ਼ ਤੌਰ ਤੇ ਬਣੇ ਘਰਾਂ ਨੂੰ ਫਿਲਹਾਲ ਜਿਹੜਾ ਉਹ ਟਾਰਗੇਟ ਪੁਲਿਸ ਵੱਲੋਂ ਜਾਂ ਨਗਰ ਨਿਗਮ ਵੱਲੋਂ ਕੀਤਾ ਜਾ ਰਿਹਾ। ਤਸਵੀਰ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਇਸ ਮਕਾਨ ਨੂੰ ਜਿਹੜਾ ਉਹ ਜ਼ਮੀਨ ਦੋਜ ਕੀਤਾ ਜਾ ਰਿਹਾ। ਪੂਰਾ ਘਰ ਜਿਹੜਾ ਉਸ ਨੂੰ ਅੰਦਰੋਂ ਬਾਹਰੋਂ ਜਿਹੜਾ ਉਹ ਢਾਇਆ ਜਾ ਰਿਹਾ। ਪ੍ਰੋਡਕਸ਼ਨ ਜਿਹੜੀ ਹੈ, ਪ੍ਰੋਜੈਕਸ਼ਨ ਜਿਹੜੀ ਹੈ ਉਸ ਦੀ ਵਧਾ ਜਿਹੜਾ ਉਸ ਨੂੰ ਤੋੜਿਆ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਤੁਹਾਡੀ ਸਕਰੀਨ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਸਭ ਤੋਂ ਪਹਿਲਾਂ ਮਕਾਨ ਦੀ ਪਹਿਲੀ ਮੰਜ਼ਲ ਦੀ ਪ੍ਰੋਜੈਕਸ਼ਨ ਜਿਹੜੀ ਤੋੜੀ ਗਈ, ਤਾਂ ਹੁਣ ਉੱਪਰ ਦੂਸਰੀ ਮੰਜ਼ਲ ਤੇ ਜਿਹੜਾ ਉਹ ਨਗਰ ਨਿਗਮ ਤੇ punjab police ਦੇ ਹਥੌੜੇ ਚੱਲਦੇ ਹੋਏ ਜਿਹੜੇ ਆ ਉਹ ਨਜ਼ਰ ਆ ਰਹੇ ਨੇ। ਔਰ ਜਿਹੜੇ ਆ punjab police ਦੇ ਸੀਨੀਅਰ ਅਧਿਕਾਰੀ ਜੇ ਸੀਪੀ ਸਾਹਿਬ ਨਾਲ ਪਿਛਲੀ ਵਾਰ ਗੱਲਬਾਤ ਕੀਤੀ ਸੀ, ਤਾਂ ਉਹਨਾਂ ਕਿਹਾ ਸੀ ਕਿ ਇਹ ਕਾਰਵਾਈਆਂ ਜਿਹੜੀਆਂ ਨਾ ਨਾ ਇਸੇ ਤਰ੍ਹਾਂ ਜਿਹੜੀਆਂ ਉਹ ਜਾਰੀ ਰਹਿਣਗੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਵੀ ਪੂਰੇ punjab ਦੇ ਸਮੇਤ ਅਜਿਹੀਆਂ ਹੋਰ ਕਾਰਵਾਈਆਂ ਅੱਗੇ ਭਵਿੱਖ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਸਰਵਨ ਸਿੰਘ ਰੰਧਾਵਾ, spokesmantv ਲਈ ਕੈਮਰਾਮੈਨ ਸਾਥੀ ਮੁਕੇਸ਼ ਬਾਵਾ ਦੇ ਨਾਲ, ਸ਼੍ਰੀ ਅੰਮ੍ਰਿਤਸਰ ਸਾਹਿਬ।